ਸਾਜੀ, ਇੱਕ ਮਿੰਟ ਲੱਗ ਜਾ,
ਇੱਕ ਮਿੰਟ ਭਾਜੀ, ਵੀਡੀਓ ਨਾ ਬਣਾਇਓ।
ਤੁਸੀਂ ਦੱਸੋ, ਦੱਸੋ ਕੀ ਵਜ੍ਹਾ?
ਇੱਕ ਮਿੰਟ, ਬੇਨਤੀ ਸੁਣੋ ਮੇਰੀ, ਬੇਨਤੀ ਇੱਕ ਮਿੰਟ, ਇੱਕ ਮਿੰਟ, ਮੇਰੀ
ਦੱਸੋ ਵਜ੍ਹਾ, ਕਿਉਂ ਰੋਕਦੇ ਤੁਸੀਂ? ਵਜ੍ਹਾ ਦੱਸੋ। ਹਾਂ ਵਜ੍ਹਾ ਦੱਸੋ, ਵਜ੍ਹਾ ਦੱਸੋ।
ਸੁਣੋ ਨਾ ਸਰ, ਚਿੰਤਾ ਨਾ ਪਾਣੀ।
ਉਹ ਸਾਜੀ, ਮੈਂ ਤੈਨੂੰ ਉਹ ਤੁਹਾਡੇ ਨਾਲ ਕਰ ਲੈਂਦਾ ਕਰ ਲੈਂਦਾ।
ਸੁਣੋ ਪਹਿਲਾਂ, ਇੱਕ ਮਿੰਟ, ਚਾਹ ਹੀ ਪਿਆਉਣੇ ਆ ਸਰ ਤੁਹਾਨੂੰ, ਆਪਣੇ ਕੋਲ ਬਿਠਾ ਕੇ ਚਾਹ ਪਿਆਵਾਂਗੇ।
ਉਹ ਚਾਹ ਪੀ ਲੈਂਦਾ, ਮੈਂ ਕਰ ਲੈਂਦਾ ਯਾਰ। ਉਹ ਚਾਹ ਪੀ ਲੈਂਦਾ, ਮੈਂ ਕਰਕੇ ਉਹ ਕਰਕੇ ਜਾਊਗਾ, ਉਹ ਕਰਕੇ ਜਾਊ ਤੇਰੇ ਨਾਲ।
ਸਰ ਬੇਨਤੀ ਸੁਣੋ, ਆਪਾਂ ਤਾਂ ਰਿਕਵੈਸਟ ਰਿਕਵੈਸਟ ਕਰਦੇ ਆ ਭਾਜੀ, ਤੁਸੀਂ ਲਾਈਵ ਕਰੋ, ਰਿਕਵੈਸਟ ਕਰਦੇ ਆ। ਵੇਖੋ ਜੀ, ਆਮ ਆਦਮੀ ਪਾਰਟੀ ਦੇ ਬੰਦੇ ਸਾਨੂੰ ਵਿਚਾਰ ਨਹੀਂ ਕਰਨ ਦਿੰਦੇ, ਠੀਕ ਹੈ?
ਉਹ ਕਰਦੇ ਨੇ,
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆਪਾਂ ਸਾਡੇ ਨਾਲ ਬੋਲ ਨਹੀਂ ਦਿੰਦੇ, ਸਾਨੂੰ ਸਾਨੂੰ ਛੱਡਦੇ ਆ।
ਉਹ ਕਰਕੇ ਜਾਣਾ।
ਆ ਸਾਰੇ ਵੇਖ ਲਓ, ਇਹਨਾਂ ਦੇ ਜਿਹੜੇ ਬੋਡੀਗਾਰਡ ਨੇ ਉਹ ਸਾਨੂੰ ਬੈਕ ਸਾਈਡ ਤੇ ਧੱਕਣ ਦੇ।
ਉਹ ਖਲੋ ਜਾ ਯਾਰ, ਤੂੰ ਇੱਕ ਮਿੰਟ
ਉਹ ਨਹੀਂ ਕਰਦੇ,
ਅਸੀਂ
ਯਾਰ, ਆਵੇ ਮੈਂ ਤੇਰੇ ਨਾਲ
ਕਮਲਾ ਨਾ ਹੋਵੇ।
ਸਾਨੂੰ ਅਧਿਕਾਰ, ਅਸੀਂ ਬੋਲ ਹਾਂ, ਅਸੀਂ ਬੋਲ ਸਕਦੇ, ਸਾਡਾ ਅਧਿਕਾਰ
ਉਹ ਕਰਕੇ ਜਾਂਦੇ ਗੱਲ, ਤੈਨੂੰ ਕਿਹਾ ਕਰਕੇ ਜਾਂਦੇ। ਉਹ ਇਹਨਾਂ ਦਾ ਕਰ ਲੈਣਾ, ਫਿਰ ਤੇਰੇ ਨਾਲ ਕਰ
ਤੂੰ ਚਿੰਤਾ ਚਿੰਤਾ ਕਾਹਨੂੰ ਕਰਦਾ ਹੈ?
ਨਹੀਂ, ਅਸੀਂ ਵਿਚਾਰ ਕਰਨੇ ਆ।
ਕੋਈ ਗੱਲ ਨਹੀਂ।
ਭਾਜੀ ਲਾਈਵ ਚਲੋ, ਤੁਸੀਂ ਲਾਈਵ ਚਲੋ, ਤੁਸੀਂ ਧੱਕੇ ਮਾਰ ਕੇ ਏਦਾਂ ਕਰ ਲਓ।
ਉਹ ਨਹੀਂ ਕਰਦੇ ਕਮਲਾ, ਕਿਉਂ ਧੱਕਾ ਮਾਰ?
ਕੀ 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 ਦੱਸੋ, ਦੱਸੋ।
ਗੱਲ ਸੁਣੋ, ਲਾਈਵ ਚੱਲਣ ਦੇ, ਗੱਲ ਸੁਣ, ਲਾਈਵ ਚੱਲਣ, ਹਾਂ ਲਾਈਵ ਚੱਲਣ ਦੇ
ਡਾਕਟਰ ਡਾਕਟਰ ਸਾਹਿਬ ਕਰਕੇ ਜਾਣਗੇ ਸਾਰੇ ਯਾਰ। ਤੂੰ
ਤੂੰ ਪੋਤੇ
ਯਾਰ, ਤੂੰ ਕਿੱਦਾਂ ਰੋਕਣ ਦੇ?
ਠੰਡਾ ਹੋ ਜਾ ਯਾਰ, ਤੂੰ ਪਾਰਟੀ ਦਾ ਕੰਮ ਕੀਤਾ ਯਾਰ, ਪਤਾ ਸਾਨੂੰ।
ਪੋਤੇ ਹਰਾ, ਤੈਨੂੰ ਧੱਕਾ ਥੋੜਾ ਮਾਰਨਾ ਹੈ।
ਨਾ ਨਾ ਨਾ,
ਤੂੰ ਬੇਟਾ ਹਰਾ,
ਹਾਂ ਤੈਨੂੰ
ਨਹੀਂ, ਤੁਸੀਂ ਸਾਡੇ ਨਾਲ ਜ਼ਬਾਨ ਕੀ ਕੀਤੀ ਸੀ?
ਉਹ ਸਾਰੇ ਤੇਰੇ ਨਾਲ ਚੱਲਦੇ।
ਜ਼ਬਾਨ ਸਹੀ
ਸਾਤੋਂ ਮਿਸਟੇਕ ਹੋ ਗਈ ਹੈ ਤੇ ਹੁਣ ਸੁਣ ਲੈਂਦੇ ਆ,
ਨਹੀਂ, ਅਸੀਂ ਵਿਚਾਰ ਕਰਨਾ।
ਉਹ ਕੋਈ ਨਹੀਂ, ਸੁਣ ਲੈਂਦੇ ਆ ਯਾਰ ਤੈਨੂੰ ਕਿਹਾ
ਸੁਣ ਲੈਂਦੇ
ਸੁਣ ਕੇ ਜਾਵਾਂਗੇ ਯਾਰ,
ਯਾਰ।
ਮੇਰੀ ਬੇਨਤੀ ਸੁਣ ਕੇ ਜਾਣਾ
ਉਹ ਖੋਇਆ ਇੱਥੇ ਚਾਹ ਪੀ ਲੈਂਦੇ, ਸੁਣ ਲੈਂਦੇ ਕੋਈ
ਸੁਣ ਲੈਨੇ,
ਤੁਸੀਂ ਭਾਜੀ, ਲਾਈਵ ਰੱਖੋ।
ਸੁਣ ਲੈਂਦੇ ਕੋਈ ਜਾ ਯਾਰ, ਲਾਈਵ ਲਾ ਕੇ ਦੇਖਦਾ ਤੈਨੂੰ ਕਿਹਾ ਸੁਣ ਕੇ ਜਾਂਦੇ,
ਕਿਆ ਜਾਂ ਤੂੰ ਸਿਆਣਾ ਬਣਾ ਡਾਕਟਰ ਸੁਣ ਕੇ
ਸੁਣ ਕੇ ਜਾਂਦੇ।
ਐਵੇਂ ਮਾਰੀ ਜਾਂਦਾ।
ਲਾਈਵ ਨਹੀਂ ਜਾਂਦਾ ਸਭ, ਤੁਸੀਂ ਆਪਣੀਆਂ ਮਾਰਦੇ, ਤੇਰੀ ਗੱਲ ਅਸੀਂ ਆਪਣੀ ਮਾਰੀਆਂ ਨਹੀਂ।
ਤੇਰੀ ਗੱਲ।
ਯਾਰ ਇੱਕ ਮਿੰਟ ਡਾਕਟਰ ਸਾਹਿਬ, ਪ੍ਰੇਮ ਨਾਲ ਤੂੰ ਇੱਕ ਮਿੰਟ ਯਾਰ।
ਉਹ ਜੱਗੇ ਕਹਿ ਯਾਰ, ਸੁਣ ਲੈਨੇ ਆ,
ਮਾੜੀ ਥੋੜੀ ਕਰਦੇ ਆ। ਨਹੀਂ ਨਹੀਂ, ਮੇਰੀ ਇਹ ਰਿਕਵੈਸਟ ਆ, ਮੇਰੀ ਰਿਕਵੈਸਟ ਆ, ਦੋ ਮਿੰਟ ਗੱਲ ਕਰਨੇ ਸਰ।
ਸੁਣ ਲੈਨੇ ਆ।
ਨਹੀਂ, ਤੁਸੀਂ
ਯਾਰ ਇੱਕ ਮਿੰਟ ਇੱਧਰ ਆ ਜਾ ਯਾਰ, ਉਹਨਾਂ ਚਾਹ ਤੇ ਪੀ ਲੈਂਦੇ ਯਾਰ।
ਉਹ ਚਾਹ ਪੀ ਕੇ ਕਰ ਲੈਂਦੇ, ਉਹ ਕਰ ਲੈਂਦੇ, ਚਾਹ ਪੀ ਕੇ ਕਰ ਲੈਂਦੇ ਯਾਰ।
ਜਿੰਨਾ ਨੇ ਪੰਜਾਹ ਚਾਹ ਪੀਓ ਸਰ, ਚਾਹ ਪੀਓ ਸਰ, ਚਾਹ ਪੀਓ
ਲੈ ਗੱਲ ਬੰਦ ਤੂੰ ਚਲੋ ਠੀਕ ਹੈ, ਮੈਂ ਤੂੰ ਗਿਆ ਇੱਕ ਮਿੰਟ
ਉਹ ਯਾਰ ਇੱਕ
ਸਰ। ਏਦਾਂ ਦਬਕੇ ਮਾਰੇ ਗੱਲ ਨਹੀਂ ਬਣਨੀ, ਸਾਰੇ ਤੱਕ ਦਬਕੇ ਮਾਰੇ ਗੱਲ ਨਹੀਂ ਬਣਨੀ।
ਤੈਨੂੰ ਕਿਹਾ ਕਰ ਲੈਂਦੇ
ਤੁਸੀਂ ਸੁਣੋ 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 ਭਾਜੀ, ਆਹ ਵੇਖੋ ਭਾਜੀ, ਆਹ ਵੇਖੋ, ਆਮ ਆਦਮੀ ਪਾਰਟੀ ਦੇ ਜਿਹੜੇ ਬੰਦੇ ਆ, ਵੇਖੋ ਸਾਡੀ ਗੱਲ ਵੀ ਨਹੀਂ ਸੁਣਦੇ ਪਏ। ਆ ਆਮ ਆਦਮੀ ਦਾ ਧਾਰੀਵਾਲ ਸਿੰਘ ਭੂਤਨਪੁਰੇ ਦੇ ਵਿੱਚ ਆ, ਅਸੀਂ ਕੋਈ ਸਵਾਲ ਜਵਾਬ ਕਰਨੇ ਆ, ਪਰ ਇਹ ਸਵਾਲ ਜਵਾਬ ਨਹੀਂ ਸਾਡੀ ਸੁਣਦੇ। ਬਾਅਦ ਸਾਡੀ ਗੱਲਬਾਤ ਸੁਣੋ, ਸਾਡੀ ਭਾਜੀ ਗੱਲਬਾਤ ਸੁਣੋ, ਸੁਣ ਕੇ ਜਾਓ।
ਪੀ ਲੈਂਦੇ, ਤੇਰੀ ਸੁਣ ਲੱਗੇ।
ਉਹ ਕੈਮਰਾ ਬੜਾ ਕੇ ਸਾਡੇ ਨਾਲ ਗੱਲ ਕਰਨੀ।
ਨਹੀਂ ਨਹੀਂ ਸਰ, ਕੈਮਰਾ ਨਾਲ ਚਲਾਉਣਾ ਸਰ, ਲਾਈਵ ਨਾਲ ਚਲਾਉਣਾ ਸਰ, ਲਾਈਵ ਨਾਲ ਸਰ, ਲਾਈਵ ਸਰ,
ਕੀ ਪਰੇ ਜਾ,
ਉਹ ਰਹਿ ਤੇ ਪਾਉ ਕੈਮਰੇ ਸਾਹਮਣੇ ਗੱਲ ਕਰ।
ਲਾਈਵ ਸਰ, ਸਰ ਲਾਈਵ ਨਾਲ ਚਲਾਉਣਾ, ਚਲਾਉਣਾ ਲਾਈਵ।
ਨਹੀਂ ਨਹੀਂ ਨਹੀਂ, ਚਲੋ।
ਪਰੇ ਜਾ, ਪਰੇ ਜਾ।
ਮੈਂ ਉਹ ਲਾਈਵ ਦੇ ਸਾਹਮਣੇ ਗੱਲ ਨਹੀਂ। ਨਹੀਂ ਸਰ, ਮੈਂ ਲਾਈਵ ਚਲਾਉਣਾ ਚਲਾਉਣਾ ਲਾਈਵ ਕਿਉਂ ਚਲਾਉਂਦੇ ਆ? ਹਾਂ, ਮੈਂ ਲਾਈਵ ਚਲਾਉਣਾ। ਗੱਲ ਨਹੀਂ ਹੋਣੀ। ਬੋਲੋ ਓਏ, ਆਮ ਆਦਮੀ ਪਾਰਟੀ ਬੋਲੋ ਯਾਰ, ਆਮ ਆਦਮੀ ਪਾਰਟੀ। ਉਹ ਪੁਲਿਸ ਪ੍ਰਸ਼ਾਸਨ, ਉਹ ਗੱਲ ਸੁਣ, ਪੁਲਿਸ ਪ੍ਰਸ਼ਾਸਨ। ਗੱਲ।
ਇਦਾਂ ਨਹੀਂ, ਇਦਾਂ ਨਹੀਂ ਯਾਰ ਹੋਣ ਦੇਣਾ। ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ। ਝਗੜਾ ਯਾਰ ਕਰਨ ਕਿਨੇ ਕਰਨਾ ਝਗੜਾ? ਆਪਾਂ ਲਾਈਵ ਨਾਲ ਅਸੀਂ ਝਗੜਾ ਕਰਦੇ ਆ? ਅਸੀਂ ਤੇ ਬੋਲਣ ਤੇ ਆ, ਬੋਲਣ ਦੇ ਵਿੱਚ ਹੈ ਇਹਨਾਂ ਦੀ ਸੁਣਨ ਦੀ ਸ਼ਕਤੀ ਹੈਗੀ ਕਿ ਤੂੰ ਕੀ ਸੁਣਨੀ ਹੈ? ਤੂੰ ਜੁੱਤੀਆਂ ਵੀ ਪਾਣੀ ਨਹੀਂ ਤਾਂ ਵੀ ਸੁਣਨੀ ਹੈ। ਲਾਈਵ ਕਿਉਂ ਨਾ ਚਲਾਈਏ? ਸਾਨੂੰ ਅਧਿਕਾਰ ਹੈ, ਅਸੀਂ ਲਾਈਵ ਚਲਾ ਸਕਦੇ ਹਾਂ, ਅਸੀਂ ਚਲਾ ਸਕਦੇ ਹਾਂ ਲਾਈਵ। ਦੋ ਮਿੰਟ ਬੈਠ ਕੇ ਗੱਲ ਸੁਣ ਲਓ ਸਾਡੀ। ਸੁਣੋ ਗੱਲ, ਜੇ ਤੁਹਾਡੇ ਤੇ ਹੈਗੀ ਹੈ, ਸੁਣੋ ਸਾਡੀ। ਅਸੀਂ ਪਿੰਡ ਦੇ ਮੁੱਦੇ ਅੱਗੇ ਰੱਖਣੇ ਆ ਤੇ ਸਾਡੇ ਗੱਲ ਵੀ ਨਹੀਂ ਚਲਾ ਸਕਦੇ। ਅਸੀਂ ਭਾਜੀ ਪਿੰਡ ਦੇ ਮੁੱਦੇ ਅੱਗੇ ਰੱਖਣੇ ਆ। ਹਾਂ, ਅਸੀਂ ਝੂਠਾ ਬੰਦਾ, ਐਡਾ ਗਪੌੜ ਬੰਦਾ।
ਜੋ ਵੀ ਹੈਗਾ।